ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬਾਈ ਨਿਰਮਲ ਜਿਹਦੇ ਕੋਲੋਂ ਵੀਡੀਓ ਬਣਾ ਰਹੇ ਆ ਤੇ Sidhu dairy farm sale purchase ਦਾ ਕੰਮ ਆ ਦੋਸਤੋ, ਵਪਾਰ ਦਾ ਕੰਮ ਆ। ਬਾਈ ਕੋਲ ਵਹਿੜਾਂ ਜਿਹੜੀਆਂ ਉਹ ਜ਼ਿਆਦਾ ਵਿਕਰੀ ਵਾਲੀਆਂ ਆਉਂਦੀਆਂ। ਅੱਜ ਟੋਟਲ ਬਾਰਾਂ ਨਗ ਆ, ਜਿਨ੍ਹਾਂ 'ਚ ਇੱਕ ਕੱਟੀ ਵੀ ਤੁਹਾਨੂੰ ਵਿਖਾਵਾਂਗੇ ਜਿਹੜੀ ਵਿਕਾਊ ਆ, ਵਿਕਰੀ ਵਾਸਤੇ ਹੈ। ਵਹਿੜਾਂ ਦੇ ਵਿੱਚ ਵੀ ਜੇ ਗੱਲ ਕਰੀਏ ਤਾਂ ਜ਼ਿਆਦਾ ਨਗ ਜਰਸੀ ਹੈ। ਇਹਨਾਂ ਦੇ ਵਿੱਚੋਂ ਤਿੰਨ ਗਾਵਾਂ, ਤਿੰਨ ਵਹਿੜਾਂ ਜਿਹੜੀਆਂ ਉਹ ਗੱਭਣ, ਚੈੱਕ ਪਾਸ ਵੀ ਹੈ। ਸੋ ਟੋਟਲ ਬਾਰਾਂ ਨਗ ਰਹਿਣਗੇ ਵੀਡੀਓ 'ਚ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹੜੀ ਵੱਛੀ ਇਹਨਾਂ 'ਚੋਂ ਤੁਹਾਨੂੰ ਜੱਜੂਗੀ ਉਹਦੀ ਤਸੱਲੀ ਕਰ ਲਿਓ, ਆ ਕੇ ਦੇਖ ਲਿਓ, ਕੋਲ ਖੜ ਕੇ ਪਸੰਦ ਕਰ ਲਿਓ ਤੇ ਫੇਰ ਬੇਸ਼ੱਕ ਸੌਦਾ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਜਰਸੀ ਵਾਲੇ ਪਾਸੇ ਤੋਂ ਕਰਾਂਗੇ, ਲਾਸਟ ਉੱਤੇ ਕੱਟੀ ਤੁਹਾਨੂੰ ਮੁਰ੍ਹਾ ਨਸਲ ਦੀ ਜਿਹੜੀ ਬਾਈ ਕੋਲ ਵਿਕਰੀ ਵਾਲੀ ਹੈ ਉਹ ਦਿਖਾਵਾਂਗੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਟੋਟਲ ਨਗ ਬਾਰਾਂ ਆਪਣੇ ਕੋਲ, ਤਿੰਨ ਵੱਛੀਆਂ ਗੱਭਣ,
ਹਾਂਜੀ, ਤਿੰਨ ਜਰਸੀ ਗੱਭਣ ਆ ਜੀ, ਇੱਕ ਐਚ ਐਫ ਗੱਭਣ ਆ ਜੀ।
ਹਾਂ, ਯਾਨੀ ਟੋਟਲ ਚਾਰ ਗੱਭਣ ਤੇ ਉਹ ਬਾਰਾਂ ਨਗ ਆ ਤੇ ਅੱਠ ਜਿਹੜੀਆਂ,
ਹਾਂਜੀ ਹਾਂਜੀ। ਚਾਰ ਇਹ ਹੈਗੀ ਆਪਣੀਆਂ, ਚਾਰ ਵੱਛੀਆਂ ਜਰਸੀ ਦੀਆਂ ਆ ਗਈਆਂ ਜੀ, ਤੇ ਤਿੰਨ ਇਹਨਾਂ ਚੋਂ ਗੱਭਣ ਆ ਗਈਆਂ, ਸੱਤ ਤਾਂ ਇਹ ਆ ਜੀ, ਤੇ ਚਾਰ ਐਚ ਐਫ ਆ ਜੀ, ਜਿਨ੍ਹਾਂ ਚੋਂ ਇੱਕ ਗੱਭਣ ਆ ਗਈ ਤੇ ਕਲਾਸ ਦੇ ਕੱਟੀ, ਬਾਰਾਂ ਨਗ ਆ ਜੀ ਸਾਰੇ।
ਹਾਂ ਠੀਕ ਹੈ, ਠੀਕ ਹੈ, ਹਾਂ ਠੀਕ ਹੈ। ਸ਼ੁਰੂਆਤ ਕਰਦੇ ਹਾਂ ਇੱਕ ਛੋਟੇ ਬੱਚੇ ਤੋਂ ਬਾਈ।
ਹਾਂਜੀ, ਦੰਦੋ ਇਹ ਖੀਰੀ ਹੈ ਸਾਰੇ ਜੀ, ਚਾਰੇ ਦੰਦ ਆਪਾਂ ਪੱਟ ਵੀ ਦੇਵਾਂਗੇ ਇੱਥੇ ਆਪਾਂ ਨੂੰ ਲੋੜ ਪਈ, ਤੇ ਉਹ ਵੱਛੀਆਂ ਦੋਂਦੀਆਂ ਦੋਂਦੀਆਂ ਨੇ ਗੱਭਣਾਂ ਜੀ।
ਦੰਦੋਂ ਕਿਵੇਂ ਹੈ? ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਖੋਲੀ ਬਾਈ ਫਿਰ
ਇਹ ਜਿਹੜੀ ਬਸ ਚਾਰ ਪੰਜ ਮਹੀਨਿਆਂ ਦੀ ਹੈ, ਇਹ ਸੱਤ ਕੁ ਮਹੀਨਿਆਂ ਦੀ, ਉਹ ਅੱਠ ਨੌ ਨੌ ਮਹੀਨੇ ਦੇ ਬੱਚੇ ਹੋਣਗੇ।
ਹਾਂ ਤੋਰ ਦੇ ਬਾਈ। ਸੋ ਦੋਸਤੋ, ਚਾਰ ਵੱਛੀਆਂ ਜਿਹੜੀਆਂ ਦੰਦੋਂ ਖੀਰੀਆਂ, ਛੋਟੀ ਉਮਰ ਦੇ ਬੱਚੇ ਐ, ਜਰਸੀ ਨਸਲ, ਬਹੁਤ ਸੋਹਣੀ ਵੱਛੀ ਪਹਿਲੇ ਨੰਬਰ ਤੇ ਦੇਖੋ ਤੁਸੀਂ, ਢਾਂਚਾ ਇਹਦਾ ਦੇਖ ਲਓ, ਛੋਟੀ ਉਮਰ ਦਾ ਬੱਚਾ ਹੈ। ਸਿਆਲ ਦੀ ਰੁੱਤ ਆ ਦੋਸਤੋ, ਥੋੜੀ ਫੀਡ ਪਾ ਕੇ ਤੇ ਖੁੱਲੀ ਛੱਡ ਦਿਓ ਜੇ, ਚੰਗੀ ਸੋਹਣੀ ਗਰੋਥ ਕਰ ਜੂਗੀ ਐਸੇ ਸੀਜ਼ਨ 'ਚ, ਅਗਲੇ ਸਾਲ ਕਰਮ ਵਾਲੀ ਦੁੱਧ ਤੇ ਆ ਜੂਗੀ। ਸੋ ਛੋਟਾ ਬੱਚਾ ਤੁਸੀਂ ਪਹਿਲੇ ਨੰਬਰ ਤੇ ਦੇਖ ਲਓ। ਸੋ ਛੋਟੀ ਵੱਛੀ ਸੋਹਣੇ ਢਾਂਚੇ ਦੀ ਹੈ, ਥਣ ਬਹੁਤ ਸੋਹਣੇ ਲੱਗੇ ਆ ਦੋਸਤੋ ਬੱਚੇ ਦੇ। ਇਹ ਦੋ ਅਗਲੀ ਵੀ ਤੋਰ ਦੇਣੀ। ਦੋ ਨੰਬਰ ਤੇ ਇਹ ਵੀ ਤੁਸੀਂ ਬੱਚਾ ਦੇਖ ਸਕਦੇ ਹੋ, ਸੋ ਗੋਲ ਕੰਨ ਹੈ, ਢਾਂਚਾ ਵੀ ਸੋਹਣਾ ਹੈ, ਦੂਜੀ ਨਾਲੋਂ ਥੋੜੀ ਵੱਡੀ ਹੈ। ਇਹਦੇ ਵੀ ਥਣ ਸੋਹਣੇ ਦਿਸਦੇ ਆ। ਇੱਕ ਵੱਖਰੇ ਰੰਗ ਦੀ, ਪੂਰਾ ਲਾਲੀ ਵਾਲਾ ਰੰਗ ਤੁਹਾਨੂੰ ਵੱਛੀ ਦਾ ਦਿਖਾਉਣੇ ਆ। ਇਹ ਵੀ ਜ਼ਿਆਦਾ ਪੱਖ ਦਾ ਜਰਸੀ ਬਰੀਡ ਦਾ, ਦੇਖੋ ਢਾਂਚਾ। ਸੋ ਸੋਹਣੇ ਰੰਗ ਦੀ ਵੱਛੀ ਲੈ ਬਈ।
ਇਹ ਦੰਦ ਪੱਟ ਦਿੰਦੇ।
ਦੰਦ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ, ਕਨਫਰਮ ਖੀਰੀ। ਠੀਕ ਹੈ ਬਾਈ, ਆ ਇਹਨੂੰ ਤਾਰ ਲਾ ਭਾਵੇਂ ਥੱਲੇ ਨੂੰ।
ਲਓ ਜੀ,
ਸੋਹਣੀ ਵੱਛੀ ਇਹ ਵੀ ਦੋਸਤੋ, ਅਲੱਗ ਜਿਹੇ ਰੰਗ ਇਹ। ਜਰਸੀ ਦੇ ਵਿੱਚ ਵਾਈਟ ਸਪੌਟ ਆ ਜਾਂਦੇ ਆ। ਬਾਕੀ ਤੁਸੀਂ ਸੀਮਨ ਚੰਗਾ ਲਵਾਉਂਦੇ ਰਹੋਗੇ ਤਾਂ ਤੁਸੀਂ ਸਿੰਗਲ ਕਲਰ ਦੀ ਜਰਸੀ ਵੀ ਇਹਨਾਂ ਤੋਂ ਪੈਦਾ ਕਰ ਸਕਦੇ ਹੋ। ਨਿਰਮਲ ਬਾਈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਗੱਭਣਾ ਹੀ ਬੱਚੀ, ਇਹ ਉਹ ਸੱਤ ਦੀ ਆਪਾਂ ਸਾਢੇ ਛੇ ਦੀ ਮੰਨਾਂਗੇ। ਦੇਖੋ ਮੇਰੀ ਪਤਾ ਗੱਲ ਕੀ, ਆਪਣੇ ਉਹਨਾਂ ਲਈਆਂ ਬਾਈ, ਸ਼ਾਇਦ ਮੈਂ ਕਹਿੰਦਾ ਪੰਦਰਾਂ ਛੱਡੋ ਮਹੀਨਾ ਵੀ ਇੱਧਰ ਉੱਧਰ ਹੋ ਸਕਦਾ ਜੀ, ਕਿਉਂ ਡਾਕਟਰ ਕਈ ਵਾਰ ਜੱਜਮੈਂਟ ਕਈ ਵੀਹ ਪੱਚੀ ਦਿਨ ਪਹਿਲਾਂ ਹੁੰਦੇ, ਕਈ ਵਾਰ ਵੀਹ ਦਿਨ ਮਾਰੋ, ਕਈ ਵਾਰ ਬੱਚਾ ਤੁਹਾਨੂੰ ਪਤਾ ਵੀ ਜ਼ਿਆਦਾ ਗਰੋਥ ਕਰ ਜਾਂਦਾ ਜੀ ਤੇ ਪਤਾ ਵੀ ਨਹੀਂ ਲੱਗਦਾ ਜੀ,
ਹੂੰ ਠੀਕ ਹੈ, ਹਾਂ ਬਿਲਕੁਲ ਸਹੀ ਹੈ ਦੋਸਤੋ। ਜਿਹੜਾ ਡਾਕਟਰ ਵੀਰ ਵੈਸੇ ਤਾਂ ਬਹੁਤ ਐਕਸਪਰਟ ਪਏ ਆ, ਪਰ ਕਈ ਵਾਰ ਬੱਚੇ ਦੀ ਗਰੋਥ ਤੇ ਡਿਪੈਂਡ ਕਰਦਾ।
ਕਈ ਵਾਰੀ ਨਹੀਂ ਪਤਾ। ਹਾਂਜੀ,
ਤੁਸੀਂ ਸਾਢੇ ਛੇ ਮਹੀਨਿਆਂ ਦੀ ਗੱਭਣ ਮੰਨ ਕੇ ਖਰੀਦ ਲਿਓ, ਹੈ ਸੱਤਾਂ ਮਹੀਨਿਆਂ ਦੀ ਗੱਭਣ, ਦੋ ਦੰਦ ਹੈ। ਠੀਕ ਹੈ, ਲਿਆ। ਸੋ ਕਨਫਰਮ ਦੋ ਦੰਦ ਦੋਸਤੋ, ਬਹੁਤ ਸੋਹਣੀ ਬਣਤਰ ਹੈ ਵੱਛੀ ਦੀ, ਨਰੋਈ ਫੁੱਲ ਹੈ, ਨਸਲ ਜਰਸੀ ਹੈ। ਨਿਰਮਲ ਤੋਰ ਦੇ ਅੱਗੇ ਨੂੰ ਬਈ ਲੈ ਜੀ, ਹੋਰ ਢਾਂਚਾ ਦੇਖਿਓ।
ਫਾਰਮ ਦੀ ਵੀਡੀਓ ਹੈਗੀ ਤਿੰਨਾਂ ਦੀ, ਖੁੱਲੀਆਂ ਦੀ।
ਠੀਕ ਹੈ, ਖੁੱਲੀਆਂ ਫਿਰਦੀਆਂ ਫਾਰਮ ਚੋਂ ਬਾਈ ਕਹਿੰਦਾ ਲਿਆਂਦੀਆਂ ਤੇ ਉੱਥੋਂ ਦੀ ਵੀਡੀਓ ਬਣੀ ਵੀ ਹੈ। ਢਾਂਚਾ ਦੇਖ ਲਓ ਵੱਛੀ ਦਾ। ਹਾਈਟ ਦੀ ਜੱਜਮੈਂਟ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ, ਬਾਈ ਨਿਰਮਲ ਨੇ ਸਾਰੀਆਂ ਵਹਿੜਾਂ ਤੋਰਨੀਆਂ, ਜਿਹੜੀ ਉੱਚੀ ਹੋਊਗੀ ਉਹ ਤੁਹਾਨੂੰ ਨਾਲ ਤੁਰਦੀ ਵੱਡੀ ਲੱਗੂਗੀ, ਜਿਹੜੇ ਛੋਟੇ ਬੱਚੇ ਤੋਰੇ ਆ ਉਹਨਾਂ ਤੋਂ ਤੁਹਾਨੂੰ ਇਹਨਾਂ ਦੀ ਜੱਜਮੈਂਟ ਹੋ।
ਲਿਓਟੀ ਪੱਟਣੀ ਬਹੁਤ ਸੋਹਣੀ ਪੱਟੀ, ਠੰਡੀ ਬਹੁਤ ਹੈ।
ਅਹ ਪੱਲਿਓਂ ਬਹੁਤ ਸੋਹਣੀ ਦੱਸੋ ਲੇਵਟੀ ਜੀ ਬਣਾਉਂਦੀ ਆਉਂਦੀ ਹੈ, ਨਰੋਈ ਜਰਸੀ ਬਣੂਗੀ। ਰੰਗ ਵੀ ਬਹੁਤ ਸੋਹਣਾ ਵੱਛੀ ਦਾ, ਲਾਲ ਰੰਗ ਦੇ ਵਿੱਚ ਸਿੰਗਲ ਕਲਰ ਦੀ ਜਰਸੀ, ਫਿਕਸ ਹਵਾਨਾ ਰੱਖੂਗੀ। ਇਹ ਤੋਂ ਅੱਗੇ ਫੇਰ ਇੱਕ ਗੱਭਣ ਹੈ ਨਿਰਮਲ, ਇਹ ਤੋਂ ਅਗਲੀ ਗੱਭਣ ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਇੱਕ ਮੰਥ ਹੈ ਜੀ, ਇਹ ਪੱਚੀ ਦਿਨ ਵੀ ਲੈ ਜਾਈ ਤੇ ਪੰਜ ਚਾਰ ਦਿਨ ਉੱਤੇ ਵੀ ਲੈ ਜਾਈ।
ਹਾਂ ਠੀਕ ਹੈ, ਇੱਕ ਮਹੀਨਾ ਬਾਕੀ ਹੈ ਦੋਸਤੋ।
ਹਾਂਜੀ, ਦੋ ਦੰਦ ਆ ਜੀ,
ਦੋ ਦੰਦ, ਪੱਚੀਆਂ ਦਿਨਾਂ ਤੇ ਵੀ ਸੂ ਸਕਦੀ ਹੈ ਤੇ ਪੈਂਤੀ ਦਿਨ ਵੀ ਹੋ ਸਕਦੇ ਆ, ਮਤਲਬ ਮਹੀਨੇ ਦੇ ਆਸ-ਪਾਸ ਇਹਨੇ ਸਮਾਂ ਲੈਣਾ।
ਉੱਤਰ ਲੱਗ ਗਈ ਬੱਚੀ,
ਠੀਕ ਹੈ, ਕਨਫਰਮ ਆ ਦੋ ਦੰਦ ਦੋਸਤੋ। ਬਹੁਤ ਸੋਹਣਾ ਢਾਂਚਾ ਦੋਸਤੋ ਵੱਛੀ ਦਾ, ਵੇਖੋ ਕੱਦ ਕਾਠ ਲੰਬਾਈ ਦੂਜੀ ਵੱਛੀ ਨਾਲੋਂ ਕੱਦ ਵੀ ਜ਼ਿਆਦਾ, ਲੰਬਾਈ ਵੀ ਜ਼ਿਆਦਾ ਹੈ।
ਬਹੁਤ ਚੰਗੀ,
ਬਾਕੀ ਇਹ ਤਿਆਰ ਸੋਹਣੀ ਹੁੰਦੀ ਆਉਂਦੀ ਕਿਉਂਕਿ ਹੁਣ ਨੇੜ ਹੈ, ਉਹਦਾ ਹਜੇ ਟਾਈਮ ਬਾਕੀ ਹੈ, ਪਰ ਨਰੋਈ ਵੱਛੀ ਉਹ ਵੀ ਚੰਗੀ ਹੈ। ਸੋਹਣਾ ਫੇਸ ਇਹਦਾ ਵੀ, ਸਟਰਕਚਰ ਤੁਸੀਂ ਦੇਖ ਲਓ, ਹਵਾਨਾ ਫਿਕਸ ਜਿਹਾ ਰੱਖੂਗੀ, ਥਣ ਹੱਥੀਂ ਚੁਆਈ ਵਾਲੇ, ਵੈਸੇ ਨਸਲ ਹੀ ਸ਼ਰੀਫ ਹੈ ਦੋਸਤੋ, ਠੰਡੀ ਸੀਲ ਇਹਨੇ ਰਹਿਣਾ ਹੀ ਹੈ।
ਠੰਡੀ ਸੀ ਜੀ।
ਦੇਖੋ ਢਾਂਚਾ ਇਹਦਾ ਵੀ। ਨਰਮਲ ਬਾਈ, ਇਹਦੀ ਕੀ ਡਿਟੇਲ ਹੈ?
ਇਹ ਪੰਜ ਮਹੀਨੇ ਦੀ ਗੱਭਣ ਜੀ, ਪਰ ਹੈ ਸਾਢੇ ਪੰਜਾਂ ਦੀ ਤੇ ਵੱਛੀ ਚੰਗੀ ਬਹੁਤ ਹੈ ਉਵੇਂ, ਠੰਡੀ ਸੀਲ ਆਈ ਦੇਖੋ, ਉਹ ਨਹੀਂ ਗੱਲ ਹੈਗੀ।
ਠੀਕ ਹੈ। ਹੂੰ ਲਿਆ ਮੈਂ ਖੋਲੀ।
ਇਹ ਦੋ ਦੰਦ ਆਈ,
ਦੋ ਦੰਦ ਵੱਛੀ, ਤਿੰਨੇ ਗੱਭਣਾਂ ਦੇ ਵਿੱਚੋਂ ਜ਼ਿਆਦਾ ਕੱਦ ਕਾਠ ਵਾਲੀ ਹੈ। ਇਹਦਾ ਸਾਂਵਲਾ ਜਿਹਾ ਰੰਗ ਹੈ ਹੈ ਇਹ ਵੀ ਦੋ ਦੰਦ। ਠੀਕ ਹੈ ਨਰਮਲ ਲਈ। ਸੋ ਦੋਸਤੋ ਕਨਫਰਮ ਦੋ ਦੰਦ ਹੈ। ਇਹ ਦੰਦ ਜਿਹੜੇ ਹੋ ਸਕਦਾ ਮੈਂ ਕੈਮਰਾ ਨੇੜੇ ਨਾ ਕਰਾਂ, ਪਰ ਜਿਹੜੇ ਦੋ ਦੰਦ ਜੇ ਮੈਂ ਬੋਲ ਰਿਹਾ ਵੀਡੀਓ ਦੇ ਵਿੱਚ ਤਾਂ ਇਸ ਪੱਖ ਤੋਂ ਗਰੰਟੀ ਹੈ, ਵੇਖ ਕੇ ਹੀ ਬੋਲੂੰਗਾ। ਸੋ ਦੋ ਦੰਦ, ਪੰਜ ਮਹੀਨਿਆਂ ਦੀ ਗੱਭਣ ਹੈ, ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਰੰਗ ਇਹਦਾ ਸਾਂਵਲਾ ਜਿਹਾ, ਹਾਈਟ ਲੈਂਥ ਫੁੱਲ ਹੈ।
ਕੱਦ ਵਾਲੀ ਜਰਸੀ ਹੈ ਪੂਰੀ,
ਸੋ ਤੁਸੀਂ ਇਹ ਵੀ ਜਰਸੀ ਚ ਪੈਂਦੀ ਵੈੜ ਦੇਖ ਸਕਦੇ ਹੋ। ਇਦੋਂ ਅੱਗੇ ਤੁਹਾਨੂੰ ਐਚ ਐਫ ਦਿਖਾਉਣੀਆਂ ਤੇ ਐਚ ਐਫ ਦੇ ਵਿੱਚੋਂ ਵੀ ਸ਼ੁਰੂਆਤ ਆਪਾਂ ਗੱਭਣ ਵੱਛੀ ਤੋਂ ਕਰਾਂਗੇ। ਸੋ ਗੱਭਣ ਵੱਛੀ ਤੋਂ ਸ਼ੁਰੂਆਤ ਕਰਦੇ ਹਾਂ। ਦੋ ਦੰਦ, ਠੀਕ ਹੈ।
ਦੋ ਦੰਦ ਆਈ ਕਨਫਰਮ ਜੀ।
ਕਿੰਨੇ ਚਿਰ ਕਿੰਨੇ ਚਿਰ ਦੀ ਗੱਭਣ ਹੈ ਨਰਮਲ?
ਇਹ ਸਾਢੇ ਚਾਰ ਮਹੀਨੇ ਵੈਸੇ ਪੰਜਾਂ ਦੀ, ਆਪਾਂ ਸਾਢੇ ਚਾਰ ਕਰਕੇ ਦੇਵਾਂਗੇ।
ਠੀਕ ਹੈ। ਵੈਸੇ ਪੰਜਾਂ ਮਹੀਨਿਆਂ ਦੀ ਗੱਭਣ ਆ, ਬਾਈ ਕਹਿੰਦਾ ਵੀ ਸਾਢੇ ਚਾਰ ਮਹੀਨਿਆਂ ਦੀ ਗੱਭਣ ਕਹਿ ਕੇ ਦੇਣੀ ਹੈ। ਉਸ ਗੱਲ ਨੂੰ ਤੁਸੀਂ ਸਮਝ ਵੀ ਗਏ ਹੋਵੋਗੇ ਵੀ ਕਈ ਵਾਰਾਂ ਜੋ ਡਾਕਟਰ ਵੀਰ ਚੈੱਕ ਕਰਦਾ ਹੈ, ਬੱਚੇ ਦੀ ਗਰੋਥ ਤੇ ਕੋਈ ਦਸ ਪੰਦਰਾਂ ਦਿਨ ਇੱਧਰ ਉੱਧਰ ਭੁਲੇਖਾ ਲੱਗ ਸਕਦਾ ਹੁੰਦਾ। ਜੇ ਸਹੀ ਘਰ ਕੋਈ ਵੀਰ ਦੱਸ ਦਿੰਦਾ ਡੇਟ ਤਾਂ ਫਿਰ ਤਾਂ ਉਹ ਪ੍ਰੋਪਰ ਹੀ ਹੁੰਦੀ ਹੈ। ਸੋ ਚੰਗੀ ਗਰੋਥ ਆ ਦੋਸਤੋ ਵੱਛੀ ਦੀ, ਨਰੋਈ ਹੈ।
ਚਾਰ ਹੀ ਥਣ ਜੀ, ਮੋਟੇ ਥਣ ਜੀ।
ਠੀਕ ਹੈ, ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਹੈ, ਜਿਹਨੇ ਲਿਜਾਣੀ ਹੈ ਉਹ ਚੈੱਕ ਪਾਸ ਕਰਾ ਸਕਦਾ ਤੇ ਦੋ ਦੰਦ ਹੈ। ਮਸਤੀ ਦੋਸਤੋ ਕਿਉਂਕਿ ਮੌਸਮ ਹੁਣ ਇਹਨਾਂ ਦਾ ਹੈ, ਜਿਹੜੀ ਠੰਡ ਹੈ ਉਹ ਐਚ ਐਫ ਜਾਂ ਜਰਸੀ ਨਸਲ ਵਾਸਤੇ ਚੰਗੀ ਰਹਿੰਦੀ ਹੈ, ਤਾਂ ਉਹਦੇ ਕਰਕੇ ਇਹ ਵੱਛੀਆਂ ਮਸਤੀ ਕਰਦੀਆਂ। ਤਿੰਨ ਬੱਚੇ ਆ ਜਿਹੜੇ ਛੋਟੀ ਉਮਰ ਦੇ ਆ, ਤੁਹਾਨੂੰ ਦਿਖਾਉਣੇ ਆ ਨਾਲ ਐਚ ਐਫ ਨਸਲ।
ਇਹ ਖੀਰੀਆਂ ਤਿੰਨੋਂ ਹੀ।
ਠੀਕ ਹੈ, ਤਿੰਨੋਂ ਖੀਰੀਆਂ ਵੱਛੀਆਂ। ਇਹ ਪਹਿਲਾਂ ਤੁਸੀਂ ਦੇਖ ਲਓ, ਇਹਦਾ ਵੀ ਢਾਂਚਾ ਤੁਸੀਂ ਦੇਖ ਲਓ, ਹਾਈਟ ਲੈਂਥ ਸੋਹਣੀ ਹੈ ਇਹਦੀ ਵੀ। ਦੰਦ ਕਨਫਰਮ, ਠੀਕ ਹੈ ਨਾ, ਦੰਦ ਕਨਫਰਮ ਆ ਦੋਸਤੋ, ਖੀਰੀ ਹੈ। ਹਾਈਟ ਲੈਂਥ ਦੇਖੋ ਵੱਛੀ ਦੀ, ਸੋਹਣੀ ਲੱਗੂਗੀ ਤੁਹਾਨੂੰ। ਦੇਖ ਸਕਦੇ ਹੋ ਸਟਰਕਚਰ, ਬਣਾਵਟ ਚਿਹਰੇ ਦੀ, ਖੜਨੀ ਖੁੜਨੀ ਵੱਛੀ ਦੀ ਬਹੁਤ ਸੋਹਣੀ। ਇਹ ਤੋਂ ਬਾਅਦ ਚ ਫੇਵਰਟ ਕਲਰ ਮੇਰਾ ਵਾਈਟ ਤੇ ਕੰਨਾਂ ਦੇ ਉੱਤੇ ਥੋੜੇ ਥੋੜੇ ਲਾਲ ਰੰਗ ਦੇ ਨਿਸ਼ਾਨ।
ਖੀਰੀ ਕਨਫਰਮ ਮੈਂ ਲਿਆ ਬਾਈ, ਇਹ ਮੈਂ ਪਹਿਲਾਂ ਹੀ ਬੋਲਤਾ ਕਿਉਂਕਿ ਤੁਹਾਨੂੰ ਫੇਸ ਤੋਂ ਵੀ ਪਤਾ ਲੱਗਣ ਲੱਗ ਜੂਗਾ ਜਿਹੜੇ ਵੀਰ ਪਰਖ ਰੱਖਦੇ ਆ ਖੀਰੀ ਦੋਂਦੀ ਦੀ। ਬਹੁਤ ਸੋਹਣੀ ਵੱਛੀ। ਨਿਰਮਲ ਥੋੜੀ ਅੱਗੇ ਨੂੰ ਤੋਰੀ ਬਈ। ਦੇਖੋ ਢਾਂਚਾ, ਬਣਾਵਟ ਦੇਖ ਸਕਦੇ ਹੋ ਤੁਸੀਂ। ਪਤਲੀ ਚਮੜੀ ਬਿਲਕੁਲ ਦੋਸਤੋ, ਪਸਲੀਆਂ ਦੀ ਬਿੱਥੀ ਦੂਰੀ ਜਿਹੜੀ ਉਹ ਬੜੀ ਸੋਹਣੀ ਦਿਸਦੀ ਹੈ। ਸੋਹਣੇ ਦੁੱਧ ਤੇ ਚੱਲੂਗੀ ਕਰਮ ਵਾਲੀ ਸੂ ਕੇ, ਜਿਹੜਾ ਵੀਰ ਸਾਂਭਦਾ ਉਹਦੀ ਮਿਹਨਤ ਦਾ ਮੁੱਲ ਮੋੜੂਗੀ। ਇੱਕ ਨਰੋਏ ਜੇ ਸਰੀਰ ਦੀ ਤੁਹਾਨੂੰ ਵੱਛੀ ਦਿਖਾਉਣਾ ਹੈ, ਇਹਦਾ ਵੀ ਢਾਂਚਾ ਦੇਖੋ।
ਇਹ ਖੀਰੀ ਹੈ ਜੀ, ਦੰਦ ਪੜਦੇ ਨਹੀਂ ਪੜਨੇ,
ਖੀਰੀ ਨਹੀਂ ਲੋੜ ਨਹੀਂ। ਸੋ ਖੀਰੀ ਹੈ ਦੋਸਤੋ, ਚਾਰ ਥਣ, ਸੋਹਣਾ ਢਾਂਚਾ, ਇਹ ਵੀ ਬਹੁਤ ਸੋਹਣੀ ਵੱਛੀ ਹੈ।
ਚਾਰ ਹੀ ਥਾਣਾ ਜੀ।
ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਕੰਨਾਂ ਤੇ ਇਹਦੇ ਬਲੈਕ ਰੰਗ ਹੈ ਦੋਸਤੋ, ਬਾਕੀ ਫੇਸ ਵਾਈਟ ਹੈ, ਇੱਕ ਅੱਖ ਥੋੜੀ ਕਾਲੀ ਦਿਸਦੀ ਹੈ। ਰੰਗ ਵੈਸੇ ਬਹੁਤਾ ਮੈਟਰ ਨਹੀਂ ਕਰਦਾ, ਪਰ ਕਿਤੇ ਨਾ ਕਿਤੇ ਜਦੋਂ ਵਿਕਰੀ ਤੇ ਆਉਂਦੇ ਆ ਤਾਂ ਥੋੜੀਆਂ ਡੱਬੀਆਂ ਵਹਿੜਾਂ ਦੀ ਮੰਗ ਕਾਲੀਆਂ ਦੇ ਮੁਕਾਬਲੇ ਵੱਧ ਜਾਂਦੀ ਹੈ। ਵਾਈਟ ਵੱਛੀ ਵੀ ਚੰਗੀ ਵਿਕਦੀ ਹੈ। ਇਹ ਨਰੋਏ ਪਸ਼ੂਆਂ ਦੀ, ਤੰਦਰੁਸਤ ਪਸ਼ੂਆਂ ਦੀ ਨਿਸ਼ਾਨੀ ਹੈ ਜਿਹੜਾ ਬੱਚਾ ਇਸ ਤਰ੍ਹਾਂ ਤੁਰਦਾ ਹੈ, ਭੱਜਦਾ ਨੱਸਦਾ। ਇੱਕ ਕੱਟੀ ਤੁਹਾਨੂੰ ਇਸੇ ਵੀਡੀਓ 'ਚ ਦਿਖਾਉਣੀ ਹੈ, ਵਿਕਰੀ ਵਾਸਤੇ ਹੈ। ਨਰਮਲ ਬਾਈ, ਜਿਹੜੀ ਇਹ ਕੱਟੀ ਹੈ ਕਿੰਨੀ ਕੁ ਉਮਰ ਹੋਊਗੀ ਅੰਦਾਜ਼ਾ?
ਹਾਂਜੀ ਹਾਂਜੀ, ਇਹ ਸੱਤ ਕੁ ਮੰਥ ਉਮਰ ਆ ਜੀ।
ਠੀਕ ਹੈ।
ਹਾਂਜੀ ਹਾਂਜੀ,
ਰੇਟ ਕੀ ਰਹੂਗਾ?
ਰੇਟ ਬਾਈ ਚਲੋ ਫੋਨ ਤੇ ਕਰ ਦੇਣਾ, ਤੁਸੀਂ ਪੁੱਛਦੇ ਮੁੱਲ ਦਾ ਬੱਤੀ ਹਜ਼ਾਰ ਹੈ ਜੀ, ਤੀਹ ਚੋਂ ਮਾਨ ਕਰਾਂਗੇ।
ਹਾਂ ਠੀਕ ਹੈ।
ਹਾਂਜੀ
ਬੱਚੀਆਂ ਦੇ ਰੇਟ ਫੋਨ ਤੇ ਹੀ ਰਹਿਣਗੇ।
ਹਾਂ, ਬੱਚੀਆਂ ਰੇਟ ਫੋਨ ਤੇ
ਖੋਲੀ ਬਾਈ। ਤੀਹ ਚੋਂ ਬਾਈ ਕਹਿੰਦਾ ਵੀ ਥੋੜਾ ਬਹੁਤ ਮਾਣ ਕਰ ਦਿਆਂਗੇ ਜੇ ਕੋਈ ਵੀਰ ਆਉਂਦਾ ਤਾਂ। ਬਹੁਤ ਸੋਹਣਾ ਸਟਰਕਚਰ ਹੈ, ਪੁੜਿਆਂ ਦੀ ਬਣਾਵਟ ਤੁਸੀਂ ਦੇਖ ਲਈ ਹੋਣੀ ਹੈ, ਪੱਧਰ ਇੱਕੋ ਜਿਹੇ ਪੁੜੇ, ਸਿੰਗ ਕੁੰਡਾ ਰੱਖੂਗੀ, ਕੋਈ ਸਿੰਗ ਦੇ ਉੱਤੇ ਕਿਸੇ ਕਿਸਮ ਦਾ ਕੋਈ ਰੇਗ ਮਾਰ ਜਾਂ ਉਦਾਂ ਨਹੀਂ ਕੋਈ ਸਫਾਈ, ਸਿੰਗ ਵੈਸੇ ਹੀ ਨਾਲ ਮੁੜਿਆ ਹੋਇਆ। ਤੁਸੀਂ ਇਹਦਾ ਸਿੰਗ ਦੇਖ ਸਕਦੇ ਹੋ। ਇੱਥੇ ਘੁਮਾ ਦੇ ਅੰਦਰ। ਸੋਹਣੀ ਕੱਟੀ ਹੈ ਦੋਸਤੋ, ਵੈਸੇ ਕੱਟੀਆਂ ਬਾਈ ਘੱਟ ਲਿਆਉਂਦਾ, ਅੱਜ ਇੱਕ ਸੋਹਣੀ ਕੱਟੀ ਆਈ ਹੈ ਜਿਹੜੀ ਤੁਹਾਨੂੰ ਦਿਖਾ ਰਹੇ।
ਪਹਿਲਾਂ ਲਿਆਂਦੀਆਂ ਸੀ ਕੋਈ ਵਜੇ ਆਪਾਂ ਵੇਚੀਆਂ ਸੀ ਨਾ, ਹੁਣ ਦੀ ਲੈ ਕੇ ਚੰਗੀ ਰਹੀ।
ਠੀਕ ਹੈ, ਲਿਆ ਕਰਾਂਗੇ ਹੁਣ ਕੱਟੀਆਂ।
ਹਾਂ ਜੀ ਲਿਆ ਬਾਈ, ਪਤਾ ਡੰਗਰ ਚੰਗਾ ਮਿਲੇ ਸਾਫ ਤੇ ਡੰਗਰ ਫਿਰ ਹੋ ਜਾਂਦੇ।
ਸਹੀ। ਸੋ ਸੋਹਣੀ ਕੱਟੀ ਦੋਸਤੋ, ਜਿਹਨੂੰ ਪਸੰਦ ਆਉਂਦੀ ਹੈ, ਤੀਹ ਹਜ਼ਾਰ ਚੋਂ ਮਾਣ ਹੋ ਜਾਊਗਾ ਵਿੱਚੋਂ।
ਪਿੱਠ ਪੂੜਾ ਬਹੁਤ ਖੁੱਲਾ ਜੀ।
ਬਹੁਤ ਸੋਹਣੇ ਥਾਣਾ ਦੋਸਤੋ ਇਹਦੇ ਬੰਦੇ ਬਈ। ਸੋ ਇਹ ਨਾਗ ਟੋਟਲ ਬਾਰਾਂ ਸੀਗੇ, ਜਿਨ੍ਹਾਂ ਚੋਂ ਚਾਰ ਗੱਭਣ ਤੇ ਅੱਠ ਬੱਚੇ ਜਿਹੜੇ ਛੋਟੀ ਉਮਰ ਦੇ ਆ। ਇਦੋਂ ਅੱਗੇ ਲਾਸਟ ਉੱਤੇ ਫੇਰ ਬੇਨਤੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੈ, ਗੱਭਣ ਨੂੰ ਇੱਥੋਂ ਚੈੱਕ ਕਰਾ ਸਕਦੇ ਹੋ, ਬਾਈ ਦੇ ਘਰੋਂ ਹੀ ਚੈੱਕ ਕਰਵਾ ਕੇ ਲੈ ਜਾਓ।
ਅਸਰ ਵੱਛੀਆਂ ਤੇ ਥਣ ਦੇਖ ਸਕਦੇ ਹੋ। ਦੰਦਾਂ ਬਾਰੇ ਜੋ ਜਾਣਕਾਰੀ ਦਿੱਤੀ ਉਹ ਸਹੀ ਨਿਕਲੂਗੀ, ਤੁਹਾਨੂੰ ਉਸ ਤੇ ਕਿਸੇ ਕਿਸਮ ਦਾ ਕੋਈ ਸ਼ੱਕ ਕਰਨ ਦੀ ਨਹੀਂ ਲੋੜ, ਜਾਂ ਬੇਸ਼ੱਕ ਤੁਸੀਂ ਦੰਦ ਦੇਖਿਓ ਬਿਨਾਂ ਤਾਂ ਉਹ ਜਿਹੜੀ ਵੀਡੀਓ ਦੇ ਵਿੱਚ ਪਸ਼ੂ ਆ ਗਏ ਆ, ਇਹਨਾਂ ਦੇ ਦੰਦ ਕਨਫਰਮ ਹੈ ਜਿਵੇਂ ਤੁਹਾਨੂੰ ਦੱਸੇ ਗਏ।
ਵੈਸੇ ਬਈ ਆਪਾਂ ਮੰਨ ਲਓ ਜਦੋਂ ਵੀਡੀਓ ਨਹੀਂ ਬਣਾਈ ਕਦੇ ਉਹ ਵੇਚੀ ਦੀਆਂ, ਉਦੋਂ ਵੀ ਆਨਲਾਈਨ ਆਨਲਾਈਨ ਮਾਲ ਭੇਜੀਦਾ ਤੇ ਦੰਦ ਪੱਟ ਕੇ ਅਗਲੀ ਵੀਡੀਓ ਬਣਾ ਕੇ ਵੀ ਜੱਜਮੈਂਟ ਤੁਸੀਂ ਆਪਦੀ ਖੋਲਣੀ ਤੋਂ ਕਰੋ ਜੀ ਕਿੰਨੀ।
ਹੂੰ ਹੂੰ ਠੀਕ ਹੈ, ਸਹੀ ਸਹੀ। ਹਾਈਟ ਦੀ ਜੱਜਮੈਂਟ ਤਾਂ ਦੋਸਤੋ ਖੁਰਨੀ ਤੋਂ ਕਰ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ। ਕਈ ਵਾਰੀ ਬੰਦੇ ਕਹਿੰਦੇ ਵੀਡੀਓ ਵੱਡੀ ਬਣਾ ਕੇ, ਮੈਂ ਕਹਿੰਦਾ ਵੀ ਜਿਹੜੀ ਹੈਗੀ ਹੈ ਬਈ ਉਹ ਕੰਮ ਆਪਣਾ ਅਜੇ ਤੱਕ ਕੀਤਾ ਨਹੀਂ ਵੀ ਉੱਥੇ ਜਾ ਕੇ ਵੱਛੀ ਕੋਈ ਗੱਲਬਾਤ ਹੋਵੇ ਲੱਗਾ ਛੋਟੀ ਹੈ ਵੱਡੀ ਹੈ, ਜੋ ਹੈ ਸਾਹਮਣੇ।
ਹੂੰ ਹੂੰ ਸਹੀ ਹੈ। ਬਾਕੀ ਆ ਕੇ ਪਸ਼ੂ ਦੇਖਿਆ ਕਰੋ, ਤੁਹਾਡਾ ਹੱਕ ਬਣਦਾ ਤਸੱਲੀ ਕਰਨਾ ਵੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।